ਤੁਸੀਂ ਦੇਖ ਰਹੇ ਹੋ ਲੋਕ ਸਮਾਚਾਰ, ਰਿਪੋਰਟਰ ਰਾਜਾ ਕੋਟਲੀ ਬੱਗੀਵਾਲ ਤੋਂ ਖਾਸ ਰਿਪੋਰਟ। ਭਵਿੱਖ ਵਿੱਚ ਹੋਣ ਵਾਲੀਆਂ ਲੋਕ ਸਭਾ ਚੋਣਾਂ ਦਾ ਦੰਗਲ ਪੂਰੀ ਤਰ੍ਹਾਂ ਭਖਦਾ ਨਜ਼ਰ ਆ ਰਿਹਾ ਹੈ, ਜਿਸ ਦੇ ਚੱਲਦੇ ਸਿਆਸੀ ਪਾਰਟੀਆਂ ਵੱਲੋਂ ਆਪਣੇ ਵਰਕਰਾਂ ਨਾਲ ਮੀਟਿੰਗਾਂ ਵੀ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਹਨ। ਇਸੇ ਤਰ੍ਹਾਂ ਹਲਕਾ ਮਜੀਠਾ ਦੇ ਸੀਨੀਅਰ ਕਾਂਗਰਸੀ ਆਗੂ ਪਰਮਜੀਤ ਸਿੰਘ ਪੰਮਾ ਪ੍ਰਧਾਨ ਦੇ ਗ੍ਰਹਿ ਮਜੀਠਾ ਵਿਖੇ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਉਮੀਦਵਾਰ ਸਰਦਾਰ ਗੁਰਜੀਤ ਸਿੰਘ ਔਜਲਾ ਵੱਲੋਂ ਪਲੇਠੀ ਮੀਟਿੰਗ ਕੀਤੀ ਗਈ, ਜਿਸ ਵਿੱਚ ਸੰਬੋਧਨ ਕਰਦਿਆਂ ਗੁਰਜੀਤ ਸਿੰਘ ਔਜਲਾ ਨੇ ਅਕਾਲੀ ਦਲ, ਭਾਜਪਾ ਅਤੇ ਆਮ ਆਦਮੀ ਪਾਰਟੀ ਦੀਆਂ ਲੋਕ ਮਾਰੂ ਨੀਤੀਆਂ ਤੋਂ ਜਾਣੂ ਕਰਵਾਇਆ। ਉਹਨਾਂ ਕਿਹਾ ਕਿ ਹੁਣ ਲੋਕਾਂ ਦਾ ਇਹ ਤਿੰਨੋਂ ਪਾਰਟੀ ਤੋਂ ਮਨ ਭਰ ਗਿਆ ਹੈ। ਇਸ ਮੌਕੇ ਸੁਖਵਿੰਦਰ ਸਿੰਘ ਚੇਤਾਵਨੀ, ਨਰਿੰਦਰ ਸਿੰਘ ਸੰਧੂ ਅਤੇ ਸੀਨੀਅਰ ਆਗੂ ਜਗਦੀਪ ਸਿੰਘ ਗੋਗਾ ਅਤੇ ਬਹੁਤ ਸਾਰੇ ਆਗੂ ਹਾਜ਼ਰ ਹਨ।
ਸਾਡੇ ਬੜੇ ਅ, ਜੁਝਾਰੂ ਲੀਡਰ ਨੇ ਔਰ ਇਹਨਾਂ ਨੇ ਜਦੋਂ ਕੌਂਸਲਰ ਦੀ ਇਲੈਕਸ਼ਨ ਲਈ ਸੀ, ਉਹਨਾਂ ਦਾ ਮੈਂ ਅ, ਮਤਲਬ ਬਤੌਰ ਮੈਂਬਰ ਪਾਰਲੀਮੈਂਟ ਧਰਨੇ ਤੋਂ ਉੱਠ ਕੇ ਇਹਨਾਂ ਕੋਲ ਆਉਂਦਾ ਹੁੰਦਾ ਸੀ। ਸੋ ਜਦੋਂ ਟਿਕਟ ਮਿਲੀ, ਇਹਨਾਂ ਨੇ ਕਿਹਾ, ਵੀਰ ਜੀ, ਮੈਂ ਮਦਦ ਕਰਨੀ ਆ, ਮੇਰੇ ਤੇ ਤੁਹਾਡਾ ਅਹਿਸਾਨ ਆ ਔਰ ਮੈਂ ਤਗੜੇ ਹੋ ਕੇ ਇੱਥੇ ਤੁਹਾਨੂੰ ਮਤਲਬ ਲੋਕਾਂ ਨੂੰ ਨਾਲ ਜੋੜੂੰਗਾ ਔਰ ਤੁਸੀਂ ਆਓ। ਤੇ ਸੋ ਮੈਂ ਅੱਜ ਮੈਂ ਇਹਨਾਂ ਦੇ ਘਰ ਚਾਹ ਦਾ ਕੱਪ ਪੀਣਾ ਸੀ, ਇਹਨਾਂ ਨੂੰ ਮੈਂ ਕਿਹਾ ਚਲੋ, ਇਹਨਾਂ ਕਹੇ ਸੱਜਣ ਮਿੱਤਰ ਬੁਲਾਉਣੇ, ਮੈਂ ਕਿਹਾ ਬੁਲਾ ਲਓ। ਚਾਹ ਦਾ ਕੱਪ ਪੀਣਾ।
ਔਜਲਾ ਸਾਹਿਬ, ਕਿਵੇਂ ਕਿਵੇਂ ਦਾ ਹੁੰਗਾਰਾ ਮਿਲਿਆ ਜੀ ਅੰਮ੍ਰਿਤਸਰ ਸਾਹਿਬ ਦੇ ਲੋਕਾਂ ਦਾ?
ਇਹ ਮੇਰੇ ਵੀਰ, ਮੈਨੂੰ ਤਾਂ ਬਹੁਤ ਸੋਹਣਾ ਲੱਗਦਾ ਔਰ ਇਸ ਧਰਤੀ ਦਾ ਮੈਂ ਹਮੇਸ਼ਾ ਹੀ ਰਿਣੀ ਰਹੂੰਗਾ, ਕਿਉਂਕਿ ਬਹੁਤ ਪਿਆਰ ਹੈ ਲੋਕਾਂ ਦਾ ਔਰ ਬੜੀ ਮੁਹੱਬਤ ਹੈ। ਲੋਕ ਬੜੇ ਸ਼ੌਂਕ ਦੇ ਨਾਲ ਹਰ ਪੱਖ ਦੇ ਉੱਤੋਂ ਮੈਨੂੰ ਮਤਲਬ ਹੁੰਗਾਰਾ ਦੇ ਰਹੇ ਨੇ ਔਰ ਉਹਨਾਂ ਦਾ ਮਨ ਵੀ ਹੈ ਕਿ ਜਿਹੜੀ ਇੱਕ ਤਰੀਕ ਦਾ ਫੈਸਲਾ ਹੈ ਉਹ ਸਾਡੇ ਹੱਕ 'ਚ ਹੋਏਗਾ। ਸੋ ਮੈਂ ਉਸ ਗੱਲ ਦਾ ਮਤਲਬ ਪਬਲਿਕ ਦਾ, ਗੁਰੂ ਮਹਾਰਾਜ ਦਾ ਧੰਨਵਾਦ ਕਰਦਾ ਹਾਂ ਕਿ ਜਿਹੜੀ ਮੇਰੀ ਚੌਪੱਖੀ ਕੰਮ ਕਰਨ ਦੀ, ਚੌਪੱਖੀ ਵਿਕਾਸ ਦੀ ਗੱਲ ਹੈ, ਉਹਦੇ ਤੇ ਲੋਕ ਬਹੁਤ ਧਿਆਨ ਰੱਖਦੇ ਔਰ ਉਹਦੇ ਨਾਲ ਲੋਕ ਜੁੜੇ ਵੀ ਨੇ।
ਔਜਲਾ ਸਾਹਿਬ, ਆਪ ਮੁਕਾਬਲਾ ਕਿਸ ਨਾਲ ਮੰਨਦੇ ਜੀ ਚਾਰਾਂ ਪਾਰਟੀਆਂ ਵਿੱਚੋਂ ਆਪਣਾ?
ਦੇਖੋ, ਮੁਕਾਬਲਾ ਸਾਰੀਆਂ ਪਾਰਟੀਆਂ ਨੇ ਆਪਣੀ ਗੱਲ ਰੱਖਣੀ ਹੁੰਦੀ ਆ, ਹਰ ਪਾਰਟੀ ਦਾ ਇੱਕ ਤਰੀਕਾਕਾਰ ਹੈ। ਪਰ ਜਿੱਦਾਂ ਹੁਣ ਤੁਸੀਂ ਦੇਖ ਲਓ ਕਿ ਸਾਰੀਆਂ ਪਾਰਟੀਆਂ ਦੇ ਵਿੱਚ ਹਾਲਾਤ ਇਦਾਂ ਦੇ ਕਿ ਜਿੱਦਾਂ ਹੁਣ ਬੀਜੇਪੀ ਦੀ ਗੱਲ ਕਰ ਲਓ, ਉਹਦੇ ਕੈਂਡੀਡੇਟ ਦੀ ਪੈਂਤੀ ਚਾਲੀ ਸਾਲ ਬਾਅਦ ਕਿਤੇ ਉਹ ਆਏ ਨੇ, ਲੋਕਾਂ ਨੂੰ ਅਜੇ ਉਹਦਾ ਪਤਾ ਵੀ ਨਹੀਂ ਵਿਚਾਰੇ ਦਾ। ਉਹਨੂੰ ਤੇ ਉੱਥੇ ਰੈ- ਰੈਲੀਆਂ ਕਰਾਉਂਦੇ ਰਹੇ ਮੋਦੀ ਦੀ ਅਮਰੀਕਾ 'ਚ, ਤੇ ਉਹਦੇ ਇਨਾਮ 'ਚ ਉਹਨੂੰ ਟਿਕਟ ਮਿਲ ਗਈ, ਉਹ ਟਿਕਟ ਲੈ ਕੇ ਇੱਥੇ ਉੱਤਰ ਆਏ ਨੇ। ਉਹਨਾਂ ਨੂੰ ਸ਼ਾਇਦ ਇਹ ਹੈ ਵੀ ਸ਼ਾਇਦ ਲੋਕੀ ਇਦਾਂ ਹੀ ਵੋਟਾਂ ਪਾ ਦਿੰਦੇ ਆ। ਵੋਟਾਂ ਲੈਣਾ, ਰਾਜਨੀਤੀ ਕਰਨਾ ਬਹੁਤ ਸੇਵਾ ਭਾਵ ਔਰ ਬੜਾ ਲੰਬਾ ਸਫ਼ਰ ਤੁਹਾਨੂੰ ਕਰਨਾ ਪੈਂਦਾ, ਲੋਕਾਂ 'ਚ ਵਿਸ਼ਵਾਸ ਬਣਾਉਣਾ ਪੈਂਦਾ। ਇਸੇ ਤਰ੍ਹਾਂ ਹੀ ਜੇ ਆਮ ਆਦਮੀ ਪਾਰਟੀ ਦੇ ਹੈ, ਉਹਨਾਂ ਦੇ ਤੁਸੀਂ ਆਪਣੇ ਕੰਮ ਵੇਖ ਲਓ, ਇੱਥੇ ਗੁਆਂਢ ਤੁਹਾਡੇ ਰਹੇ ਆ ਤੇ ਕਦੀ ਉਹਨਾਂ ਨੇ ਇੱਥੇ ਦੇ ਕੋਈ ਵਿਕਾਸ ਦੀ ਗੱਲ ਕੀਤੀ ਹੋਵੇ, ਕਦੇ ਅੰਮ੍ਰਿਤਸਰ ਦੇ ਵਿਕਾਸ ਦੀ ਗੱਲ ਕੀਤੀ ਹੋਵੇ? ਅੰਮ੍ਰਿਤਸਰ ਔਰ ਪੰਜਾਬ ਦੇ ਵਿੱਚ, ਖਾਸ ਕਰ ਮੈਂ ਅੰਮ੍ਰਿਤਸਰ ਦੀ ਗੱਲ ਇਸ ਕਰਕੇ ਕਰ ਰਿਹਾ।
ਮੇਅਰ ਦੀ ਔਰ ਕੌਂਸਲਰ ਦੀ ਇਲੈਕਸ਼ਨ ਪਿਛਲੇ ਦੋਵਾਂ ਸਾਲਾਂ ਤੋਂ ਪੈਂਡਿੰਗ ਹੈ। ਸਾਰਾ ਅੰਮ੍ਰਿਤਸਰ ਕੂੜੇ ਨਾਲ ਭਰਿਆ ਪਿਆ, ਸੜਕਾਂ ਟੁੱਟੀਆਂ ਨੇ, ਸੀਵਰੇਜ ਬੰਦ ਨੇ, ਲਾਈਟਾਂ ਬੰਦ ਨੇ। ਉਸੇ ਤਰ੍ਹਾਂ ਨਾ ਸਰਪੰਚਾਂ ਦੀਆਂ ਇਲੈਕਸ਼ਨਾਂ, ਨਾ ਬਲਾਕ ਸੰਮਤੀ ਦੀਆਂ, ਨਾ ਜ਼ਿਲ੍ਹਾ ਪ੍ਰੀਸ਼ਦ ਦੀਆਂ। ਜਿਹੜੀ ਸਰਕਾਰ ਇਲੈਕਸ਼ਨਾਂ ਤੋਂ ਡਰਨ ਲੱਗ ਪਈ, ਉਹਦਾ ਮਤਲਬ ਹੁੰਦਾ ਉਹ ਸਰਕਾਰ ਜਿਹੜੀ ਆ ਅੱਜ ਵੀ ਹੈਨੀ ਤੇ ਕੱਲ੍ਹ ਵੀ ਹੈਨੀ। ਕਰਜ਼ਾ ਚੁੱਕ ਕੇ ਚਲਾ ਰਹੇ ਨੇ, ਹਜ਼ਾਰਾਂ ਕਰੋੜ ਦੇ ਇਸ਼ਤਿਹਾਰ ਲਾਤੇ ਆ, ਜਿਹੜਾ ਕਿ ਕੋਈ ਮਤਲਬ ਬਣਦਾ ਹੀ ਨਹੀਂਗਾ। ਅੱਜ ਮਹਿੰਗਾਈ ਜਿਹੜੀ ਉਹ ਚਰਮ ਸੀਮਾ ਤੇ, ਅੱਜ ਰੇਤਾ ਤੁਸੀਂ ਪੁੱਛੋ ਸੱਤ ਹਜ਼ਾਰ ਰੁਪਏ ਸੈਂਕੜਾ ਰੇਤਾ ਮਿਲਣ ਡਈ ਆ। ਆਮ ਬੰਦੇ ਨੂੰ ਜਿਹੜਾ ਵਾ ਉਹ ਮ- ਮਤਲਬ ਕੰਮ ਕਰਨਾ ਜਿਹੜਾ ਉਹ ਮੁਹਾਲ ਹੋਇਆ ਪਿਆ, ਔਖਾ ਹੋਇਆ ਪਿਆ। ਸੋ ਉਹ ਉਹਨਾਂ ਦਾ ਹਾਲਾਤ ਵੀ ਤੁਹਾਡੇ ਸਾਹਮਣੇ ਆ। ਅਕਾਲੀ ਦਲ ਤੁਹਾਡੇ ਸਾਹਮਣੇ ਜਿਸ ਤਰੀਕੇ ਨਾਲ ਅ, ਬੇਅਦਬੀ ਔਰ ਬਰਗਾੜੀ ਕਾਂਡ ਦਾ ਜਿਹੜਾ ਉਹਨਾਂ ਤੇ ਜਿਹੜਾ ਅਲੰਛਨ ਲੱਗਾ ਆ, ਉਹ ਕਿਸੇ ਵੀ ਤਰੀਕੇ ਨਾਲ ਉਹਨਾਂ ਤੋਂ ਨਹੀਂ ਲੱਥ ਰਿਹਾ। ਉਹ ਲੋਕ ਉਹਨਾਂ ਦੇ ਨਾਲ ਬੜਾ ਵੱਡਾ ਬੜਾ ਵੱਡਾ ਗੁੱਸਾ ਹੈ ਉਹਨਾਂ ਦੇ ਮਨ ਦੇ ਉੱਤੇ।
ਸਰ ਜਿੱਥੇ
ਔਰ ਅਕਾਲੀ ਦਲ ਜਿਹੜਾ ਆ ਉਹ ਅ, ਮਨਾਂ ਦੇ ਵਿੱਚ, ਪਿੰਡਾਂ ਦੇ ਵਿੱਚੋਂ ਹੀ ਨਹੀਂ, ਸ਼ਹਿਰਾਂ ਦੇ ਵਿੱਚ ਵੀ ਉਹਦਾ ਉਹੀ ਪੋਜੀਸ਼ਨ ਹੈ ਜੋ ਮਾੜੇ ਹਾਲਾਤ ਨੇ। ਸੋ ਕੁੱਲ ਮਿਲਾ ਕੇ ਜੋ ਲੱਗਦਾ ਹੈ ਕਿ ਲੋਕ ਕਾਂਗਰਸ ਪਾਰਟੀ ਨੂੰ ਵੇਖ ਰਹੇ ਨੇ, ਕਾਂਗਰਸ ਪਾਰਟੀ ਸੈਕੂਲਰ ਹੋਣ ਕਰਕੇ ਲੋਕ ਉਹਨੂੰ ਮੌਕਾ ਦੇਣ।
ਔਜਲਾ ਸਾਹਿਬ, ਤੁਹਾਡੇ ਵਿਰੋਧੀ ਅਕਾਲੀ ਦਲ ਵੱਲੋਂ ਲਗਾਤਾਰ ਇੱਕ ਪ੍ਰਚਾਰ ਕੀਤਾ ਜਾ ਰਿਹਾ ਤੁਹਾਡੇ ਖਿਲਾਫ, ਤੁਹਾਡੇ ਵੱਲੋਂ ਉਸ ਚੀਜ਼ ਦਾ ਅਜੇ ਤੱਕ ਕੋਈ ਜਵਾਬ ਨਹੀਂ ਦਿੱਤਾ ਗਿਆ। ਆਸ ਕਰਾਂਗੇ ਅੱਜ ਉਸ ਚੀਜ਼ ਦਾ ਤੁਸੀਂ ਜਵਾਬ ਮੀਡੀਆ ਸਾਹਮਣੇ ਜ਼ਰੂਰ ਦਿਓਗੇ। ਜੋਸ਼ੀ ਸਾਹਿਬ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਹੈ ਕਿ ਔਜਲਾ ਸਾਹਿਬ ਨੂੰ ਦਸ ਸਾਲ ਹੋ ਗਏ ਐਮਪੀ ਬਣਿਆ, ਉਹ ਖੁਦ ਗੰਦੇ ਨਾਲੇ ਤੇ ਰਹਿੰਦੇ ਨੇ, ਉਹਨਾਂ ਤੋਂ ਕੋਈ ਦਸ ਸਾਲਾਂ ਦੇ ਵਿੱਚ ਆਪਣਾ ਗੰਦਾ ਨਾਲਾ ਵੀ ਜਿਹੜਾ ਵਾ ਉਹਦੇ ਪੂਰਿਆ ਹੀ ਨਹੀਂ ਗਿਆ, ਤੇ ਉਹਨਾਂ ਨੇ ਅੰਮ੍ਰਿਤਸਰ ਨਾਰਥ ਦੇ ਵਿੱਚ ਅਠਾਸੀ ਫੁੱਟ ਰੋਡ ਤੇ ਨਾਲਾ ਪੂਰਿਆ ਸੀ। ਉਸ ਚੀਜ਼ ਦਾ ਜਵਾਬ ਕੀ ਦੇਣਾ ਚਾਹੋਗੇ ਜੀ?
ਦੇਖੋ, ਜੋਸ਼ੀ ਸਾਹਿਬ ਜਿਹੜੇ ਨੇ ਬੇਸਿਕਲੀ ਉਹ ਜਦੋਂ ਰਹੇ ਨੇ ਦਸ ਸਾਲ, ਉਸ ਤੋਂ ਬਾਅਦ ਤਿੰਨ ਵਾਰ ਉਹ ਦੋ ਵਾਰ ਇਲੈਕਸ਼ਨਾਂ ਲੜ ਚੁੱਕੇ ਨੇ। ਦੋਵੇਂ ਵਾਰ ਇਹੋ ਦੁਹਾਈ ਪਾਉਂਦੇ ਰਹੇ ਕਿ ਮੈਂ ਆਹ ਕਰਤਾ, ਮੈਂ ਆਹ ਕਰਤਾ, ਪਰ ਲੋਕਾਂ ਉਹਨਾਂ ਨੂੰ ਕਦੀ ਸੁਣਿਆ ਨਹੀਂ, ਕਿਉਂਕਿ ਜਿਹੜਾ ਉਹਨਾਂ ਦੇ ਸਮੇਂ ਹਾਲਾਤ ਪੈਦਾ ਹੋਏ ਸੀ, ਲੋਕਾਂ ਦੇ ਮਨ ਚੋਂ ਕਦੀ ਕੁਝ ਗੁੱਸਾ ਜਾਂਦਾ ਨਹੀਂ। ਜਦੋਂ ਤੱਕ ਨਾਲੇ ਦਾ ਸਵਾਲ ਹੈ, ਨਾਲਾ ਪਹਿਲੀ ਗੱਲ ਤੇ ਸਟੇਟ ਸਬਜੈਕਟ ਹੈ। ਜਦੋਂ ਕੈਬਨਿਟ ਵਜ਼ੀਰ ਸੀ, ਇਹ ਗੰਦਾ ਨਾਲਾ ਉੱਥੇ ਹੀ ਸੀ। ਇਹਨਾਂ ਨੂੰ ਪੁੱਛਿਆ ਜਾਣਾ ਚਾਹੀਦਾ ਵੀ ਤੁਸੀਂ ਅੱਧਾ ਕਿਲੋਮੀਟਰ ਜੋ ਢੱਕਤਾ, ਬਾਕੀ ਦੇ ਕੰਮ ਕਿਉਂ ਨਹੀਂ ਕੀਤਾ? ਦੂਜੀ ਗੱਲ, ਇਹ ਲੋਕ ਗੈਰ ਜ਼ਿੰਮੇਵਾਰ ਨੇ। ਅੱਜ ਸਾਡੇ ਪਾਕਿਸਤਾਨ ਨੇ ਇੰਡੀਆ ਦੇ ਉੱਤੇ ਕੇਸ ਕੀਤਾ ਆ ਯੂਐਨਓ 'ਚ ਵੀ ਸਾਡੇ ਗੰਦ ਜਿਹੜਾ ਵਾ ਇੰਡੀਆ ਜਿਹੜਾ ਸਾਡੇ ਵੱਲ ਭੇਜ ਰਿਹਾ ਵਾ, ਸਾਡਾ ਵੀ ਪਾਣੀ ਓਨਾ ਹੀ ਖਰਾਬ ਹੈ ਜਿੰਨਾ ਸਾਡਾ ਹੋ ਰਿਹਾ। ਇਹਦੇ ਵਾਸਤੇ ਇੱਕ ਪ੍ਰੋਪਰ ਸੀਵਰੇਜ ਟਰੀਟਮੈਂਟ ਪਲਾਂਟ ਲੱਗਣਾ ਹੈ, ਜਿਹਦਾ ਪ੍ਰੋਜੈਕਟ ਆ ਉਹ ਪੰਜਾਬ ਗਵਰਨਮੈਂਟ ਨੇ ਬਣਾਉਣਾ ਤੇ ਅਸੀਂ ਪੈਸੇ ਅਰੇਂਜ ਕਰਕੇ ਦੇਣੇ ਆ। ਪੰਜਾਬ ਗਵਰਨਮੈਂਟ ਦੀ ਪਿਛਲੇ ਦੋ ਸਾਲਾਂ ਤੋਂ ਸਰਕਾਰ ਲੋਕਲ ਬਾਡੀ ਦੀ ਸਰਕਾਰ ਹੀ ਹੈ ਨਹੀਂ। ਲੋਕਲ ਬਾਡੀ ਦੀ ਸਰਕਾਰ ਨਾ ਹੋਣ ਕਰਕੇ ਪ੍ਰੋਜੈਕਟ ਲੇਟ ਹੈ। ਜਦੋਂ ਬਣ ਜਾਏਗਾ ਉਹ ਵੀ ਬਣ ਜਾਣਾ। ਤੇ ਮੈਂ ਜੋਸ਼ੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਜਿਹੜਾ ਤੁਸੀਂ ਧਰੋਹ ਅੰਮ੍ਰਿਤਸਰ ਨਗਰੀ ਨਾਲ ਕੀਤਾ, ਉਹਦਾ ਕੀ ਜਵਾਬ ਦਿਓਗੇ? ਸੈਂਟਰ ਯੂਨੀਵਰਸਿਟੀ ਤੁਸੀਂ ਕੈਬਨਿਟ ਵਜ਼ੀਰੀ ਲੈਣ ਦੇ ਬਦਲੇ ਮਾਲਵੇ ਭੇਜੀ, ਸਾਨੂੰ ਡਾਕਟਰ ਮਨਮੋਹਨ ਸਿੰਘ ਜੀ ਦੇ ਕੇ ਗਏ ਸੀ। ਏਮਜ਼ ਤੁਸੀਂ ਮਾਲਵੇ ਭੇਜਿਆ ਕੈਬਨਿਟ ਵਜ਼ੀਰੀ ਬਚਾਉਣ ਦੀ ਖਾਤਰ, ਕਦੀ ਇੱਕ ਆਵਾਜ਼ ਨਹੀਂ ਕੱਢੀ। ਤੁਸੀਂ ਪਿੱਠ ਕੀਤੀ ਅੰਮ੍ਰਿਤਸਰ ਵੱਲ, ਤੁਸੀਂ ਅੰਮ੍ਰਿਤਸਰ ਦੇ ਦੋਸ਼ੀ ਜੇ।
ਤੁਹਾਡੇ ਤੇ ਦੋਸ਼ ਹੈ ਇਸ ਗੱਲ ਦਾ ਕਿ ਤੁਸੀਂ ਅੰਮ੍ਰਿਤਸਰ ਦੇ ਪ੍ਰੋਜੈਕਟ ਮਾਲਵੇ ਨੂੰ ਵੇਚੇ, ਅੰਮ੍ਰਿਤਸਰ ਨੂੰ ਅਲਾਟ ਹੋਏ ਆ। ਸਾਰਾ ਪੰਜਾਬ ਤਰੱਕੀ ਕਰੇ, ਸਾਨੂੰ ਕੋਈ ਮਤਲਬ ਨਹੀਂ, ਪਰ ਤੁਸੀਂ ਲੋਕਾਂ ਨੇ ਇਹ ਪ੍ਰੋਜੈਕਟ ਆਪਣੀਆਂ ਕੈਬਨਿਟ ਵਜ਼ੀਰੀਆਂ ਲੈਣ ਵਾਸਤੇ ਉਸ ਧਰਤੀ ਨੂੰ ਉਹਨਾਂ ਲੋਕਾਂ ਦੇ ਮਾਲਵੇ ਬੈਲਟ ਤੇ ਭੇਜਤੇ। ਵਰਲਡ ਕਲਾਸ ਯੂਨੀਵਰਸਿਟੀ ਤੁਸੀਂ ਲੋਕਾਂ ਨੇ ਸਿਆਸਤ ਦੀ ਭੇਂਟ ਚੜ੍ਹਾਤੀ। ਸਾਰਕ ਨੇਸ਼ਨ ਹਸਪੀਟਲ ਤੁਸੀਂ ਲੋਕਾਂ ਨੇ ਇਸ ਧਰਤੀ ਤੇ ਨਹੀਂ ਖੁੱਲਣ ਦਿੱਤਾ। ਤੁਸੀਂ ਤੇ ਬਹੁਤ ਵੱਡੇ ਦੋਸ਼ੀ ਜੇ। ਜੇ ਉਦੋਂ ਦਸ ਹਜ਼ਾਰ ਕਰੋੜ ਦੇ ਪ੍ਰੋਜੈਕਟ ਲੱਗੇ ਹੁੰਦੇ, ਅੱਜ ਅੱਜ ਪੋਜੀਸ਼ਨ ਕੁਝ ਹੋਰ ਹੁੰਦੀ ਉਹਦੇ ਮੁਕਾਬਲੇ, ਕਿਉਂਕਿ ਇੱਕ ਲੌਬੀ ਹੈ ਜਿਹੜੀ ਮਾਲਵੇ ਨੂੰ ਖਿੱਚ ਕੇ ਖੜਦੀ, ਸਾਨੂੰ ਪ੍ਰੋਜੈਕਟ ਘੱਟ ਦਿੰਦੀ ਹੈ। ਆਈਆਈਐਮ ਆਇਆ, ਉਹ ਵੀ ਮਾਲਵੇ ਵਾਲਿਆਂ ਕੋਸ਼ਿਸ਼ ਕੀਤੀ ਕਿ ਖੋਲ੍ਹੀਏ, ਪਰ ਮੈਂਬਰ ਪਾਰਲੀਮੈਂਟ ਸਾਂ, ਲੱਤ ਲਾ ਕੇ ਕੱਢਿਆ ਜਾਈਏ, ਜਾ ਕੇ ਵੇਖ ਲਓ ਬਿਲਡਿੰਗਾਂ ਤਿਆਰ ਨੇ। ਸੌਫਟਵੇਅਰ ਟੈਕਨੋਲੋਜੀ ਪਾਰਕ, ਉਹ ਵੀ ਮਾਲਵੇ ਵਾਲਿਆਂ ਖੋਹਣ ਦੀ ਕੋਸ਼ਿਸ਼ ਕੀਤੀ, ਤੁਹਾਡਾ ਦਾਸ ਬੈਠਾ ਸੀ, ਅਸੀਂ ਲੱਤ ਲਾ ਕੇ ਕੱਢਿਆ, ਅੱਜ ਉਹ ਵੀ ਲੜ ਬਣ ਕੇ ਤਿਆਰ ਹੈ। ਉਹਦੇ ਨਾਲ ਐਕਸਪ੍ਰੈਸ ਵੇ, ਉਹ ਵੀ ਖੋਹ ਕੇ ਲੈ ਗਏ। ਸਾਡੀ ਸਰਕਾਰ ਸੀ, ਮੈਂ ਆਪਣੀ ਸਰਕਾਰ ਨੂੰ ਚੈਲੰਜ ਕੀਤਾ ਸੀ ਵੀ ਜੇ ਕਦੇ ਅੰਮ੍ਰਿਤਸਰ ਵੜ ਗਏ, ਕਾਲੀਆਂ ਝੰਡੀਆਂ ਨਾਲ ਸਵਾਗਤ ਹੋਊਗਾ ਤੁਹਾਡਾ। ਇਹ ਪ੍ਰੋਜੈਕਟ ਸਾਡੇ ਨੇ। ਜੋਸ਼ੀ ਸਾਹਿਬ, ਜ਼ਿੰਮੇਵਾਰੀਆਂ ਨਿਭਾਉਣੀਆਂ ਪੈਂਦੀਆਂ ਨੇ। ਵੋਟਾਂ ਲੈ ਕੇ ਆਪਣੇ ਸਿਸਟਮ ਨੂੰ ਸੈੱਟ ਕਰਨਾ ਤੁਹਾਡਾ ਨਹੀਂ ਇਕੱਲਾ ਵੀ ਕੈਬਨਿਟ ਵਜ਼ੀਰੀਆਂ ਦੀ ਖਾਤਰ ਤੁਸੀਂ ਸਾਰਾ ਸਮਾਨ ਹੀ ਵੇਚ ਦਿਓ ਅੰਮ੍ਰਿਤਸਰ ਦਾ। ਅੰਮ੍ਰਿਤਸਰ ਨਾਲ ਧਰੋਹ ਕਮਾਇਆ ਤੁਸੀਂ, ਤਾਂ ਹੀ ਤੁਹਾਨੂੰ ਦੋਹਰੀ ਵੋਟਾਂ ਨਹੀਂ ਪੈਂਦੀਆਂ। ਮੈਂ ਤੁਹਾਨੂੰ ਇਹ ਗੱਲਾਂ ਕਹਿਣਾ ਨਹੀਂ ਚਾਹੁੰਦਾ, ਪਰ ਹੁਣ ਜੇ ਤੁਸੀਂ ਸੁਣਨਾ ਤੇ ਧਿਆਨ ਨਾਲ ਸੁਣ ਲਓ। ਅੰਮ੍ਰਿਤਸਰ ਵਾਸੀਆਂ ਨਾਲ ਬਹੁਤ ਵੱਡਾ ਧਰੋਹ ਤੁਸੀਂ ਕੀਤਾ। ਤੁਸੀਂ ਤਾਂ ਬੋਲੇ ਹੀ ਨਹੀਂ। ਤੁਸੀਂ ਸਰਕਾਰ ਤੋਂ ਛੱਡ ਕੇ ਬਾਹਰ ਆ ਜਾਂਦੇ ਕੈਬਨਿਟ ਵਜ਼ੀਰੀ। ਨਾ ਤੁਸੀਂ ਸੈਂਟਰ ਯੂਨੀਵਰਸਿਟੀ ਤੇ ਬੋਲੇ, ਨਾ ਤੁਸੀਂ ਵਰਲਡ ਵਰਲਡ ਕਲਾਸ ਯੂਨੀਵਰਸਿਟੀ ਤੇ ਬੋਲੇ, ਏਮਜ਼, ਇਹ ਸਾਰੀਆਂ ਚੀਜ਼ਾਂ ਗੁਰੂ ਨਗਰੀ ਨੂੰ ਮਿਲੀਆਂ ਸੀ, ਇਸ ਧਰਤੀ ਨੂੰ। ਇਹ ਲੋਕਾਂ ਨੇ ਇਹ ਚੀਜ਼ਾਂ ਵੇਚ ਕੇ ਆਪਣੀਆਂ ਮਿਨਿਸਟਰੀਆਂ ਲਈਆਂ ਨੇ। ਇਹ ਸਾਡੇ ਨਾਲ ਕੀ ਗੱਲ ਕਰਨਗੇ?
ਔਜਲਾ ਸਾਹਿਬ, ਆਖਰੀ ਸਵਾਲ, ਅ, ਭਾਰਤੀ
ਹਲਕੇ ਦੇ ਵਿੱਚ ਤੁਸੀਂ
ਅੱਜ ਔਜਲਾ ਸਾਹਿਬ ਤੁਹਾਡੇ ਗ੍ਰਹਿ ਵਿਖੇ ਆਏ ਨੇ ਦੇ ਦੌਰੇ ਕਰਨ ਵਾਸਤੇ, ਕਿਹੋ ਜਿਹਾ ਹੁੰਗਾਰਾ ਮਿਲਿਆ ਮਜੀਠੇ ਤੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਪਰਮਾਤਮਾ ਦਾ ਧੰਨਵਾਦ ਕਰਦਾ, ਗੁਰੂ ਰਾਮਦਾਸ ਮਹਾਰਾਜ ਦਾ ਧੰਨਵਾਦ ਕਰਦਾ ਤੇ ਆਪਣੇ ਵੱਡੇ ਵੀਰ ਬੁਲਾਰਾ ਕਾਂਗਰਸ ਨਰਿੰਦਰ ਸੰਧੂ ਜੀ ਦਾ ਧੰਨਵਾਦ ਕਰਦਾ ਤੇ ਆਪਣੇ ਵੀਰ ਜਗਦੀਪ ਗੋਗਾ ਜੀ ਦਾ, ਜਿਨ੍ਹਾਂ ਨੇ ਅਸੀਂ ਸਾਰਿਆਂ ਮਿਹਨਤ ਕਰਕੇ ਅੱਜ ਆਪਣੇ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਨਗਰੀ ਤੋਂ ਲੋਕ ਸਭਾ ਦੇ ਉਮੀਦਵਾਰ ਸਰਦਾਰ ਗੁਰਜੀਤ ਸਿੰਘ ਔਜਲਾ ਜੀ, ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਤੀਸਰੀ ਵਾਰ ਅੰਮ੍ਰਿਤਸਰ ਸਾਹਿਬ ਤੋਂ ਟਿਕਟ ਦੇ ਕੇ ਨਵਾਜਿਆ, ਉਹਨਾਂ ਦਾ ਪਹਿਲਾ ਪ੍ਰੋਗਰਾਮ ਹਲਕੇ ਮਜੀਠੇ ਦੇ ਵਿੱਚ ਅਸੀਂ ਉਹਨਾਂ ਕੋ ਇਹ ਕਹਿ ਕੇ ਲਿਆ ਕਿ ਅਸੀਂ ਤੁਹਾਡਾ ਮਜੀਠੇ ਵਾਲੇ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਸਾਡੀਆਂ ਪਿਛਲੀਆਂ ਨਗਰ ਕੌਂਸਲ ਦੀਆਂ ਇਲੈਕਸ਼ਨ ਦੇ ਵਿੱਚ ਸਾਡੀ ਬੜੀ ਸਪੋਰਟ ਕੀਤੀ, ਇੱਥੇ ਆ ਕੇ ਸਾਡੇ ਲਈ ਘਰ ਘਰ ਕੰਪੇਨ ਕੀਤੀ।
ਤੇ ਉਹਨਾਂ ਨੂੰ ਇਸ ਇਲੈਕਸ਼ਨ ਦੇ ਵਿੱਚ ਵਿਸ਼ਵਾਸ ਦਿਵਾਇਆ ਕਿ ਅਸੀਂ ਮਜੀਠੇ ਹਲਕੇ ਦੇ ਹਰ ਪਿੰਡ ਵਿੱਚ, ਹਰ ਬੂਥ ਪੱਧਰ ਤੇ ਤੁਹਾਡੀ ਇੱਕ ਇੱਕ ਵੋਟ ਲਈ ਵਰਕਰੀ ਕਰਾਂਗੇ, ਮਿਹਨਤ ਕਰਾਂਗੇ ਤੇ ਤੁਹਾਡੀ ਜਿੱਤ ਲਈ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਾਂਗੇ ਕਿ ਤੁਸੀਂ ਇੱਥੇ ਮਜੀਠੇ ਹਲਕੇ ਤੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੋ ਤੇ ਅੰਮ੍ਰਿਤਸਰ ਸਾਹਿਬ ਦੇ ਲੋਕ ਸਭਾ ਹਲਕੇ ਤੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ।